ਇਹ ਜੀ ਚਾਰ ਹਵਾਲਾਤੀ, ਇੱਕ ਕੈਦੀ ਆ, ਕਰਨ ਕੁਮਾਰ ਨਾਂ ਦਾ ਹੈਗਾ ਜਿਹੜੇ ਇੱਕ ਵਿਅਕਤੀ ਤਰਨਤਾਰਨ ਦਾ ਰਹਿਣ ਵਾਲਾ, ਇੱਕ ਜਗਰੋਸ਼ਨ ਹੈ ਜੀ, ਇੱਕ ਜਸਪਾਲ ਸਿੰਘ ਰੌਲੀ ਮੋਗਾ ਜੀ, ਇੱਕ ਮੰਗਾ ਸਿੰਘ ਵਾਸੀ ਜਿਹੜਾ ਹੈਗਾ ਗੇਟ ਕੀਮਾ ਅੰਮ੍ਰਿਤਸਰ ਸਾਹਿਬ ਦਾ ਹੈ ਜੀ, ਤੇ ਇੱਕ ਹੈਗਾ ਜੀ ਹਵਾਲਾਤੀ ਮਨਦੀਪ ਸਿੰਘ ਅ, ਵਾਸੀ ਉੱਪਲ ਜਗੀਰ ਜਲੰਧਰ ਜੀ। ਇਹ ਜਿਹੜੇ ਆ ਵੱਖ-ਵੱਖ ਕੇਸਾਂ 'ਚ ਜਿਹੜੇ ਆ ਫਰੀਦਕੋਟ ਮਾਡਰਨ ਜੇਲ੍ਹ 'ਚ ਬੰਦ ਹੈਗੇ ਆ। ਇਹਨਾਂ ਤੋਂ ਜੀ ਜਿਹੜਾ ਹੈਗਾ ਪੰਜ ਮੋਬਾਈਲ ਮਿਲੇ ਆ ਤੇ ਜਿਹੜੇ ਟੱਚ ਸਕਰੀਨ ਵਾਲੇ ਆ, ਇੱਕ ਚਾਰਜਰ ਤੇ ਦੋ ਡਾਟਾ ਕੇਬਲ। ਇਹਦੇ ਤੇ ਜੀ ਚਾਰ ਸੌ ਤੇਤੀ ਬਟਾ ਚੌਵੀ ਮੁਕੱਦਮਾ ਦਰਜ ਕਰਕੇ ਜਿਹੜਾ ਹੈਗਾ ਜੇਲ੍ਹ ਐਕਟ ਅਧੀਨ ਅ, ਕੀਤਾ ਗਿਆ। ਤੇ ਹੁਣ ਜਿਹੜੇ ਇਹਦੇ ਬੈਕ ਬੈਕਵਰਡ ਫਾਰਵਰਡ ਲਿੰਕ ਕਿੱਥੇ ਕਰਦੇ ਸੀ, ਕਿਹਨੂੰ ਕਰਦੇ ਸੀ, ਕੀ ਪਰਪਸ ਲਈ ਇਹਨਾਂ ਨੇ ਤੇ ਕਿਸ ਸੋਰਸ ਰਾਹੀਂ ਜਿਹੜੇ ਇਹਨਾਂ ਨੇ ਮੋਬਾਈਲ ਅੰਦਰ ਮੰਗਾਇਆ, ਇਹ ਸਾਰੀ ਚੀਜ਼ ਦੀ ਜਿਹੜੀ ਜਾਂਚ ਕੀਤੀ ਜਾਊਗੀ ਜੀ।
ਸਰ, ਜਿਸ ਤਰ੍ਹਾਂ ਇਹ ਜਾਣਕਾਰੀ ਸਾਹਮਣੇ ਆਈ ਕਿ ਕਾਫੀ ਹਾਈ ਸਿਕਿਉਰਿਟੀ ਜ਼ੋਨ ਹੈ ਜਿਹੜੇ ਏਰੀਏ 'ਚ ਬਰਾਮਦਗੀ ਹੋਈ ਹੈ, ਕਿਸ ਤਰ੍ਹਾਂ ਇਹ ਮੋਬਾਈਲ ਅੰਦਰ ਪਹੁੰਚਦੇ ਸਰ ਇਸ ਹਾਈ ਸਿਕਿਉਰਿਟੀ ਜ਼ੋਨ ਦੇ ਅੰਦਰ?
ਜ਼ਿਆਦਾ ਚਾਂਸਸ ਤਾਂ ਅ, ਫੈਂਕੇ ਦੇ ਹੁੰਦੇ ਜੀ, ਉਹ ਛੋਟੇ ਹੁੰਦੇ ਆ ਫੋਨ, ਇਸ ਲਈ ਅਸੀਂ ਇਹਨੂੰ ਜਿਹੜੇ ਇਹ ਟੱਚ ਜਿਹੜੇ ਹੈਗੇ ਆ ਉਹ ਫੈਂਕੇ ਨਾਲ ਬਹੁਤ ਘੱਟ ਆਉਂਦੇ ਆ। ਤਾਂ ਇਸ ਨੂੰ ਜਿਹੜਾ ਇਹ ਉਹ ਸੋਰਸ ਵੀ ਅਸੀਂ ਲੱਭ ਰਹੇ ਹਾਂ, ਜੇ ਕੋਈ ਅੰਦਰ ਦਾ ਕੋਈ ਬੰਦਾ ਮਿਲਿਆ ਹੋਇਆ ਤਾਂ ਉਹਦੇ ਤੇ ਵੀ ਕਾਰਵਾਈ ਕੀਤੀ ਜਾਊਗੀ ਜੀ।
ਸਰ, ਕੋਈ ਕਿਸ ਤਰ੍ਹਾਂ ਕਰ ਰਹੀ?
ਬਸ ਜੀ, ਇਹਨਾਂ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਹਾਂ ਜੀ। ਲਿਆ ਕੇ ਜਿਹੜਾ ਹੈਗਾ ਜੀ ਇਹਨਾਂ ਦਾ ਅਸੀਂ ਇੰਟਰੋਗੇਸ਼ਨ ਕਰਾਂਗੇ ਵਧੀਆ ਤਰੀਕੇ ਨਾਲ।